ਜਿਨ੍ਹਾਂ ਦਾ ਕੋਈ ਸਰੋਕਾਰ ਨਹੀਂਗਾ, ਏਦਾਂ ਆਪਣਾ ਖਜ਼ਾਨੇ ਦੀ ਚੰਗੀ ਧੱਜੀ ਉਡਾਈ ਫੜ ਕੇ ਇਹਨਾਂ ਨੇ। ਸਿਰਫ ਇਹਨਾਂ ਦੇ ਦਿਮਾਗ 'ਚ ਆ ਕਿ ਸ਼ੋਹਰਤ, ਪਬਲਿਸਿਟੀ ਦੇ ਰਾਹੀਂ ਲੋਕਾਂ ਨੂੰ ਮੂਰਖ ਬਣਾਈ ਚੱਲੋ, ਚੁਟਕਲੇ ਸੁਣਾਈ ਚੱਲੋ, ਕਮੇਡੀਆਂ ਕਰੀ ਚੱਲੋ, ਆ ਹੋਰ ਊਲ ਜਲੂਲ ਜਿਹੀਆਂ ਗੱਲਾਂ ਕਰੀ ਜਾਓ, ਇਹਦੇ ਨਾਲ ਲੋਕਾਂ ਦਾ ਢਿੱਡ ਢਿੱਡ ਨਹੀਂ ਭਰਦਾ ਲੋਕਾਂ ਦਾ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਇੱਕ ਇੱਟ ਨਹੀਂ ਲੱਗੀ। ਜਿਹੜਾ ਪਿੰਡਾਂ 'ਚ ਪੰਚਾਇਤਾਂ 'ਚ ਪੈਸਾ ਆਇਆ, ਉਹ ਪੰਦਰ੍ਹਵੇਂ ਵਿੱਤ ਕਮਿਸ਼ਨ ਦਾ, ਯਾਨੀ ਕਿ ਕੇਂਦਰ ਸਰਕਾਰ ਦਾ ਪੈਸਾ ਆਟੋਮੈਟਿਕਲੀ ਤੁਹਾਡੇ ਪੰਚਾਇਤ ਵਿੱਚ ਟ੍ਰਾਂਸਫਰ ਹੁੰਦਾ ਵਾ। ਉਹਦੇ ਚ ਪੰਜਾਹ ਪੈਸੇ ਉਹ ਕਹਿੰਦੇ ਜੀ ਟਾਈਡ ਹੈ, ਪੰਜਾਹ ਪੈਸੇ ਅਨਟਾਈਡ ਹੈ, ਪਾਣੀ ਪੂਣੀ ਵਾਸਤੇ ਤੁਹਾਡਾ ਜ਼ਿਆਦਾ ਪੈਸਾ ਲੱਗਦਾ। ਇਸ ਤੋਂ ਇਲਾਵਾ ਕੋਈ ਪਿੰਡ 'ਚ ਪੈਸਾ ਨਹੀਂ ਆਇਆ। ਅੱਛਾ, ਹੁਣ ਆ ਗਈ ਪੰਚਾਇਤ ਇਲੈਕਸ਼ਨ। ਉਤਲੀਆਂ ਹੋਰ ਬਹੁਤ ਉਨਤਾਈਆਂ ਨੇ ਇਹਨਾਂ ਦੀਆਂ, ਇਹਨਾਂ ਦੇ ਮਿਨਿਸਟਰਸ, ਇਹਨਾਂ ਦੇ ਜੋ ਐਮਐਲਏਜ਼ ਜੋ ਲੁੱਟ ਖਸੁੱਟ ਚ, ਮਾਈਨਿੰਗ ਚ ਲੱਗੇ ਹੋਏ ਨੇ। ਆ ਕਟਾਰੂ ਚੱਕ ਆਪਣੇ ਕੰਮ ਚ ਲੱਗਾ, ਆ ਬਲਕਾਰ ਸਿੰਘ ਕਰਤਾਰਪੁਰ ਵਾਲਾ ਹੋਰ ਹੀ ਕੰਮ ਚ ਲੱਗਾ। ਇਹਨਾਂ ਦੀ ਇੱਕ ਐਮਐਲਏ ਸੀਗੀ ਜਿਹੜੀ ਉਹ ਮਾਣੂਕ, ਜਿਹਨੇ ਐਨਆਰਆਈ ਦੀ ਕੋਠੀ ਤੇ ਕਬਜ਼ਾ ਕਰਤਾ। ਇੰਨੀ ਲੁੱਟ ਮਚਾਈ ਆ। ਔਰ ਅਗਲੀ ਗੱਲ ਸੁਣੋ ਅੱਛੀ ਤਰ੍ਹਾਂ ਨਾਲ, ਇਹਨਾਂ ਦੀ ਪੰਜਾਬ ਪੱਧਰ ਦੇ ਉੱਤੇ ਗਵਰਨਮੈਂਟ ਦੀ ਕੋਈ ਨਾ ਤਾਂ ਪੈਸੇ ਆ ਤੇ ਨਾ ਕੋਈ ਅਫਸਰਸ਼ਾਹੀ ਦੇ ਉੱਤੇ ਪ੍ਰੋਪਰ ਪਕੜ ਹੈ। ਸਮਝ ਗਏ ਤੁਸੀਂ? ਆ ਪਰਸੋਂ ਤੁਸੀਂ ਅੰਦਾਜ਼ਾ ਲਾਓ, ਇੱਕ ਲੁਧਿਆਣੇ ਦਾ ਐਮਐਲਏ ਹੈ ਗੁਰਪ੍ਰੀਤ ਸਿੰਘ ਗੋਗੀ। ਉਹ ਗੁਰਪ੍ਰੀਤ ਸਿੰਘ ਗੋਗੀ ਨੇ ਕੀ ਕੀਤਾ? ਭਗਵੰਤ ਮਾਨ ਦਾ ਨੀਂਹ ਪੱਥਰ ਰੱਖਿਆ ਹੋਇਆ ਸੀ ਬੁੱਢੇ ਨਾਲੇ ਦੀ ਸਫਾਈ ਦਾ ਦੋ ਹਜ਼ਾਰ ਬਾਈ ਦਾ, ਛੇ ਸੌ ਪੰਜਾਹ ਕਰੋੜ ਰੁਪਇਆ ਲਾਵਾਂਗੇ, ਤੇ ਪੈਸੇ ਤੁਹਾਨੂੰ ਮੈਂ ਦੱਸਿਆ ਕਿੱਥੋਂ ਲਾਉਣੇ, ਪੈਸਾ ਤਾਂ ਹੈ ਹੀ ਨਹੀਂ ਗਾ। ਉਹਨੇ ਤੈਸ਼ ਚਾੜ ਕੇ ਉਹਦੇ ਇੰਨੀ ਨਮੋਸ਼ੀ ਉਹਨੂੰ ਹੋਈ ਐਮਐਲਏ ਨੂੰ ਕਿ ਉਹਨੇ ਆਪਣਾ ਉਹ ਜਿਹੜਾ ਭਗਵੰਤ ਮਾਨ ਦਾ ਤੇ ਆਪਣਾ ਨੀਂਹ ਪੱਥਰ ਰੱਖਿਆ ਸੀ, ਉਹ ਆਪ ਹੀ ਜਾ ਕੇ ਢਾਤਾ ਤੋੜ ਤੋੜ ਕੇ। ਤੁਸੀਂ ਸਾਰਿਆਂ ਨੇ ਤਕਰੀਬਨ ਦੇਖ ਲਿਆ ਸਾਰਾ ਕੁਝ। ਸੋ ਇਸ ਕਰਕੇ ਇੱਕ ਅੱਛੀ ਤਰ੍ਹਾਂ ਪਹਿਲਾਂ ਗੱਲ ਸਮਝੋ ਕਿ ਇਹ ਫੇਲ ਸਰਕਾਰ ਹੋ ਚੁੱਕੀ ਹੈ। ਪਾਰਲੀਮੈਂਟ ਵਿੱਚ ਲੋਕਾਂ ਨੇ ਮੁਕਾ ਦਿੱਤਾ, ਦਸ ਸੀਟਾਂ ਤੇ ਇਹਨਾਂ ਨੂੰ ਹਰਾ ਦਿੱਤਾ ਵਾ। ਇਸ ਗਵਰਨਮੈਂਟ ਦਾ ਕੋਈ ਭਵਿੱਖ ਨਹੀਂਗਾ, ਇਸ ਪਾਰਟੀ ਦਾ ਕੋਈ ਭਵਿੱਖ ਨਹੀਂਗਾ। ਹਾਂ, ਅਲਟੀਮੇਟਲੀ ਆ ਜਾ ਕੇ ਪੰਜਾਬ ਦੇ ਵਿੱਚ ਜਿਹੜੀ ਆ ਕਾਂਗਰਸ ਦੀ, ਤੇ ਜਿੱਦਣ ਅਕਾਲੀ ਦਲ ਨਵੇਂ ਸਿਰੇ ਤੋਂ, ਅੱਜ ਨਹੀਂ, ਇਹ ਜਿਹੜਾ ਹੁਣ ਅਕਾਲੀ ਦਲ ਹੈ ਉਹਦੇ ਵਿੱਚ ਜਿਹੜੇ ਬਾਗੀ ਨੇ, ਇਹ ਸਾਰੇ ਕੀ ਕਹਿੰਦੇ ਹੁੰਦੇ, ਚੱਲੇ ਹੋਏ ਕਾਰਤੂਸ ਨੇ। ਜਿੱਦਣ ਅਕਾਲੀ ਦਲ ਨਵੇਂ ਸਿਰੇ ਤੋਂ ਰਿਵਾਈਵ ਹੋਏਗਾ, ਪ੍ਰਾਇਮਰੀਲੀ ਪੰਜਾਬ ਦੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਉਹ ਵੱਡੀਆਂ ਦੋ ਧਿਰਾਂ ਦੇ ਦਰਮਿਆਨ ਹੋਵੇਗੀ। ਇਹ ਕੋਈ ਕਿਸੇ ਘੜੇ ਦੇ ਢੱਕਣ ਨਹੀਂ ਗਏ, ਕਿਸੇ ਪਲੇਅਰ 'ਚ ਰਹਿਣੇ ਵੀ ਨਹੀਂ। ਇੱਕ ਤਾਂ ਗੱਲ ਇਹ ਅੱਛੀ ਤਰ੍ਹਾਂ। ਦੂਜਾ ਮੈਂ ਤੁਹਾਨੂੰ ਕਰਜ਼ੇ ਦੀ ਗੱਲ ਸਮਝਾ ਰਿਹਾ। ਇਹ ਜਿਹੜਾ ਕਰਜ਼ਾ ਹੈ ਨਾ, ਲਗਭਗ ਤਿੰਨ ਲੱਖ ਸੱਤਰ ਹਜ਼ਾਰ ਕਰੋੜ ਦੇ ਲਾਗੇ ਚੱਲ ਚੜ ਚੁੱਕਾ ਪੰਜਾਬ। ਤਿੰਨ ਲੱਖ ਸੱਤਰ ਹਜ਼ਾਰ ਕਰੋੜ ਦਾ ਪੰਜਾਬ, ਇਹਦਾ ਇਕੱਤੀ ਬੱਤੀ ਹਜ਼ਾਰ ਕਰੋੜ ਰੁਪਇਆ ਜਿਹੜੀ ਸਰਕਾਰ ਹੈ ਵਿਆਜ ਭਰਨਾ ਪੈਂਦਾ, ਮੁਫਤ ਥੋੜ੍ਹਾ ਦਿੰਦਾ ਕਰਜ਼ਾ। ਔਰ ਜਿਹੜੀ ਆ ਬਿਜਲੀ ਮੁਫਤ ਦਿੱਤੀ ਗਈ, ਜਿਹੜੇ ਮਗਰਲੇ ਟਿਊਬਵੈਲ ਮੁਫਤ ਦਿੱਤੇ ਗਏ, ਤੁਸੀਂ ਹੈਰਾਨ ਹੋਵੋਗੇ, ਚੌਵੀ ਹਜ਼ਾਰ ਕਰੋੜ ਰੁਪਇਆ ਸਾਲ ਦਾ ਉਹਦਾ ਭਰ ਰਹੀ ਹੈ ਸਰਕਾਰ। ਜਿਹੜੀ ਸਰਕਾਰ ਪੰਜਾਹ ਹਜ਼ਾਰ ਕਰੋੜ ਰੁਪਇਆ ਮੁਫਤ ਖੋਰੀ ਵਿੱਚ ਤੇ ਵਿਆਜ ਵਿੱਚ ਲੁਟਾ ਰਹੀ ਆ, ਉਹ ਪੈਸੇ ਕਿੱਥੋਂ ਲੈ ਕੇ ਆਵੇਗੀ? ਤਾਂ ਕਰਕੇ ਇੱਕ ਤਾਂ ਪਿੰਡਾਂ ਦੇ ਵਿੱਚ ਜਿਹੜੇ ਕੋਈ ਇੱਛੁਕ ਹੈਗੇ, ਪੰਚਾਇਤਾਂ ਲੜੋ ਜੀ ਸਕਦੇ ਆ। ਉਹ ਪੰਚਾਇਤਾਂ ਦੇ ਵਿੱਚ ਆਪਾਂ ਲੜ ਕੇ ਅੱਛੇ ਬੰਦੇ, ਜਿੱਦਾਂ ਇੱਕ ਹੁਣੇ ਕਿਸੇ ਨੇ ਕਿਹਾ ਸੀਗਾ ਕਿ ਚੰਗੇ ਬੰਦੇ ਉਭਾਰ ਕੇ ਲੈ ਕੇ ਆਓ, ਐਵੇਂ ਮਾੜੇ ਜਿਹੜੇ ਹੁੰਦੇ ਨੇ ਆਦਮੀ, ਉਹ ਪਿੰਡ ਨੂੰ ਵੀ ਜ਼ਾਇਆ ਤੇ ਖਰਾਬ ਕਰਦੇ ਹੈਗੇ ਨੇ। ਅੱਛੀ ਲੀਡਰਸ਼ਿਪ ਪ੍ਰੋਵਾਈਡ ਕਰੋ, ਅੱਛੇ ਤਰੀਕੇ ਨਾਲ ਲੜੋ, ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਉਹਦੇ 'ਚ ਕਿਸੇ ਬੰਦੇ, ਵਿਅਕਤੀ ਵਿਸ਼ੇਸ਼, ਕਿਸੇ ਗਵਰਨਮੈਂਟ ਦੇ ਮੁਲਾਜ਼ਮ ਨੇ ਆਣ ਕੇ ਤੁਹਾਨੂੰ ਵੋਟ ਤਾਂ ਪਾਉਣੀ ਨਹੀਂ।
ਇਹ ਤਾਂ ਹੈਗਾ ਇਸ ਵਕਤ ਉੱਥੇ ਉੱਪਰ ਹਾਲਾਤ ਜਿਹੜੇ ਵਾਤਾਵਰਨ ਨੇ ਸਟੇਟ ਲੈਵਲ ਦੇ ਉੱਤੇ। ਆਪਣੇ ਹਲਕੇ ਦੇ ਵਿੱਚ ਨਾ ਚੰਦ ਕੁ ਗੱਲਾਂ ਨੇ ਜਿਹੜੀਆਂ ਮੈਂ ਤੁਹਾਡੇ ਧਿਆਨ ਚ ਲਿਆਉਣਾ। ਸਭ ਤੋਂ ਪਹਿਲਾਂ ਪੰਚਾਇਤਾਂ ਦੀ ਗੱਲ ਅੱਛੀ ਤਰ੍ਹਾਂ ਸਮਝੋ। ਇਹ ਵਾਰਡਬੰਦੀ ਜਿਹੜੀ ਹੈਗੀ ਨਾ, ਇਹ ਦੋ ਹਜ਼ਾਰ ਤੇਈ ਦੇ ਦਸੰਬਰ ਦੀ ਹੋਈ ਹੋਈ ਆ, ਸਮਝ ਗਏ ਤੁਸੀਂ? ਉਦੋਂ ਇਲੈਕਸ਼ਨ ਟਲ ਗਈਆਂ। ਇਲੈਕਸ਼ਨ ਇਮੀਡੀਏਟਲੀ ਹਲੇ ਸ਼ਾਇਦ ਪੰਚਾਇਤ ਵਾਲੀ ਹੁਣ ਵੀ ਨਾ ਆਵੇ, ਹਲੇ ਚਾਰ ਪੰਜ ਮਹੀਨੇ ਸ਼ਾਇਦ ਇਸ ਗੱਲ ਨੂੰ ਅ, ਉਹਨਾਂ ਨੂੰ ਲੱਗਦਾ ਕਿਉਂਕਿ ਕੌ- ਸਰਕਾਰ ਨੂੰ ਪੰਚਾਇਤ ਚੋਣ ਕਰਾਉਣ 'ਚ ਕੌਨਫੀਡੈਂਸ ਹੈ ਨਹੀਂਗਾ। ਤੁਸੀਂ ਆਪਾਂ ਆਪਣਾ ਕੋਈ ਗੱਲ ਤੁਸੀਂ ਕਹੀ ਜਾਂਦੇ ਹੋ, ਉਹਨਾਂ ਨੂੰ ਆਪਣਾ ਕੌਨਫੀਡੈਂਸ ਹੈ ਨਹੀਂਗਾ। ਉਹਨਾਂ ਨੂੰ ਲੱਗਦਾ ਕਿ ਸਾਡੇ ਕੋਲ ਬੰਦੇ ਹੀ ਹੈ ਨਹੀਂਗੇ। ਔਰ ਅੱਗੇ ਚਾਰ ਜਿਮਨੀ ਚੋਣਾਂ ਆ ਰਹੀਆਂ ਨੇ ਸਟੇਟ ਦੀਆਂ। ਚਲੋ ਉਹ ਜਿਮਨੀ ਚੋਣਾਂ ਜਿਹੜੀਆਂ ਲੁੱਟ ਖਸੁੱਟ ਕਰਕੇ, ਜਿੱਦਾਂ ਤੰਤਰ ਅਮਲਾ ਵਰਤ ਕੇ, ਉਹਦੇ ਉਹਦੇ ਨਤੀਜੇ ਦਾ ਕੋਈ ਮੁੱਲ ਨਹੀਂਗਾ। ਜਨਰਲ ਇਲੈਕਸ਼ਨ ਦਾ ਮੁੱਲ ਹੁੰਦਾ, ਜਿੱਦਾਂ ਲੋਕ ਸਭਾ ਦੇ ਵਿੱਚ ਦਸ ਸੀਟਾਂ ਜਿਹੜੀਆਂ ਸੀਗੀਆਂ ਆਮ ਆਦਮੀ ਪਾਰਟੀ ਆ ਗਈ। ਆਪਣੇ ਇਲਾਕੇ ਦੇ ਵਿੱਚ ਮੈਂ ਤੁਹਾਨੂੰ ਤੁਹਾਡੇ ਸਾਰਿਆਂ ਦੇ ਧਿਆਨ 'ਚ ਕੁਝ ਮਸਲੇ ਲੈ ਕੇ ਆਉਣਾ ਚਾਹੁੰਦਾ। ਔਰ ਜਿਹੜੀ ਪੰਚਾਇਤ ਦੀ ਲਿਸਟ, ਛੋਟੀ ਜਿਹੀ ਗੱਲ ਹੈ, ਜਿੱਦਾਂ ਜਗਜੀਤ ਨੇ ਕਿਹਾ ਆਪਾਂ ਲੈ ਲਾਂਗੇ, ਜਦੋਂ ਸਾਡਾ ਦਿਲ ਕੀਤਾ ਲੈ ਵੀ ਲਈਆਂ। ਐਕਚੁਅਲੀ ਸਾਰੀਆਂ ਮੇਰੇ ਕੋਲ ਹੈਗੀਆਂ ਲਿਸਟਾਂ, ਕਿਸੇ ਨੂੰ ਚਾਹੀਦੀਆਂ ਹੋਈਆਂ ਨਾ, ਕਿਸੇ ਵੀ ਪਿੰਡ ਦੀ, ਜੇ ਤੁਹਾਨੂੰ ਲੱਗਦਾ ਕਿ ਸੂਚੀ ਨਹੀਂ ਮਿਲੀ ਹੈਗੀ, ਮੈਨੂੰ ਦੱਸ ਦੇਣਾ, ਤੁਹਾਨੂੰ ਸੂਚੀਆਂ ਲੈ ਦਾਂਗੇ। ਪਰ ਇਦਾਂ ਦੀ ਕਦੀ ਇਲੈਕਸ਼ਨ ਮੈਂ ਦੇਖੀ ਨਹੀਂ ਸੀ। ਅਸੀਂ ਅਕਾਲੀਆਂ ਦਾ ਵੀ ਰਾਜ ਦੇਖਿਆ ਵਾ, ਲਿਸਟਾਂ ਹੀ ਲੁਕੋ ਗਏ ਨੇ। ਔਰ ਹੁਣ ਜਿਹੜੀਆਂ ਆਬਜੈਕਸ਼ਨਸ ਤੁਸੀਂ ਲਾਉਣੀਆਂ ਨਾ, ਉਹ ਐਵੇਂ ਨਾ ਲਿਖ ਕੇ ਲਾਇਓ ਸਾਦੇ ਕਾਗਜ਼ ਤੇ, ਉਹਦੀ ਕੋਈ ਵੈਲਿਊ ਨਹੀਂ। ਬਕਾਇਦਾ ਤੌਰ ਤੇ ਤਿੰਨ ਫਾਰਮ ਜਾਰੀ ਕੀਤੇ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੇ, ਫਾਰਮ ਨੰਬਰ ਇੱਕ, ਫਾਰਮ ਨੰਬਰ ਦੋ, ਫਾਰਮ ਨੰਬਰ ਤਿੰਨ। ਅਸੀਂ ਸਰਕੂਲੇਟ ਵੀ ਕੀਤੇ ਅਗਰ ਅਗਰ ਇਲਾਕੇ ਦੇ ਗਰੁੱਪਾਂ 'ਚ, ਜੇ ਕਿਸੇ ਨੂੰ ਚਾਹੀਦਾ ਹੋਇਆ ਤਾਂ ਸਾਡੇ ਦਫ਼ਤਰ ਚੋਂ ਤੁਸੀਂ ਉਹ ਫਾਰਮ ਮੰਗਾ ਲਓ।